ਮੇਰੇ ਸਾਥੀ ਭਾਰਤ ਵਾਸੀਓ, ਨਮਸਕਾਰ। ਦੇਸ਼ ਭਰ ਵਿੱਚ ਨਰਾਤਿਆਂ ਦੀ ਸ਼ੁਰੂਆਤ ਹੋ ਰਹੀ ਏ। ਅਜਿਹੇ ਵਿੱਚ ਮੈਂ ਤੁਹਾਨੂੰ ਅਤੇ ਤੁਹਾਡੇ ਪਰਿਵਾਰਾਂ ਨੂੰ ਤਹਿ ਦਿਲੋਂ ਸ਼ੁਭ ਕਾਮਨਾਵਾਂ ਦਿੰਦਾ ਹਾਂ। ਇਹ ਤਿਉਹਾਰ ਸਾਰਿਆਂ ਲਈ ਚੰਗੀ ਸਿਹਤ, ਸੁੱਖ ਅਤੇ ਖੁਸ਼ਹਾਲੀ ਲਿਆਵੇ। ਇਸ ਸਾਲ ਤਿਉਹਾਰਾਂ ਦਾ ਸੀਜ਼ਨ ਖੁਸ਼ੀ ਦਾ ਇੱਕ ਹੋਰ ਕਾਰਨ ਲੈ ਕੇ ਆਇਆ ਏ। 22 ਸਤੰਬਰ ਤੋਂ ਅਗਲੀ ਪੀੜ੍ਹੀ ਦੇ GST ਸੁਧਾਰਾਂ ਨੇ ਆਪਣੀ ਮੌਜੂਦਗੀ ਦਾ ਅਹਿਸਾਸ ਕਰਵਾਉਣਾ ਸ਼ੁਰੂ ਕਰ ਦਿੱਤਾ ਏ ਅਤੇ GST ਬਚਤ ਉਤਸਵ ਦੇਸ਼ ਭਰ ਵਿੱਚ ਸ਼ੁਰੂ ਹੋ ਰਿਹਾ ਏ। ਇਹ ਸੁਧਾਰ ਬਚਤ ਨੂੰ ਵਧਾਉਣਗੇ ਅਤੇ ਸਮਾਜ ਦੇ ਹਰ ਵਰਗ ਨੂੰ ਸਿੱਧੇ ਤੌਰ ਤੇ ਲਾਭ ਪਹੁੰਚਾਉਣਗੇ, ਭਾਵੇਂ ਉਹ ਕਿਸਾਨ, ਔਰਤਾਂ, ਨੌਜਵਾਨ, ਗਰੀਬ, ਮੱਧ ਵਰਗ, ਕਾਰੋਬਾਰੀ ਅਤੇ MSME ਹੋਣ। ਇਹ ਸੁਧਾਰ ਵਿਆਪਕ ਵਿਕਾਸ ਅਤੇ ਨਿਵੇਸ਼ ਨੂੰ ਹੁਲਾਰਾ ਦੇਣਗੇ ਅਤੇ ਹਰ ਸੂਬੇ ਅਤੇ ਖੇਤਰ ਦੀ ਤਰੱਕੀ ਨੂੰ ਰਫ਼ਤਾਰ ਦੇਣਗੇ। ਅਗਲੀ ਪੀੜ੍ਹੀ ਦੇ GST ਸੁਧਾਰਾਂ ਦੀ ਇੱਕ ਮਹੱਤਵਪੂਰਨ ਖਾਸੀਅਤ ਇਹ ਹੈ ਕਿ ਮੁੱਖ ਤੌਰ ਤੇ ਇਸ ਵਿੱਚ 5% ਅਤੇ 18% ਦੇ ਦੋ ਸਲੈਬ ਹੋਣਗੇ। ਰੋਜ਼ਾਨਾ ਦੀਆਂ ਜ਼ਰੂਰੀ ਵਸਤਾਂ ਜਿਵੇਂ ਕਿ ਭੋਜਨ, ਦਵਾਈਆਂ, ਸਾਬਣ, ਟੁੱਥਪੇਸਟ, ਬੀਮਾ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਹੁਣ ਜਾਂ ਤਾਂ ਟੈਕਸ ਮੁਕਤ ਹੋਣਗੀਆਂ ਜਾਂ ਸਭ ਤੋਂ ਘੱਟ 5% ਟੈਕਸ ਸਲੈਬ ਦੇ ਘੇਰੇ ਹੇਠ ਆਉਣਗੀਆਂ। ਪਹਿਲਾਂ 12% ਟੈਕਸ ਵਾਲੀਆਂ ਵਸਤਾਂ ਲਗਭਗ ਪੂਰੀ ਤਰ੍ਹਾਂ 5% ਵਿੱਚ ਤਬਦੀਲ ਹੋ ਗਈਆਂ ਹਨ। ਇਹ ਦੇਖ ਕੇ ਬਹੁਤ ਖੁਸ਼ੀ ਹੁੰਦੀ ਏ ਕਿ ਵੱਖ-ਵੱਖ ਦੁਕਾਨਦਾਰਾਂ ਅਤੇ ਵਪਾਰੀਆਂ ਨੇ ਉਦੋਂ ਅਤੇ ਹੁਣ ਦੇ ਬੋਰਡ ਲਗਾਏ ਹਨ ਜੋ ਸੁਧਾਰਾਂ ਤੋਂ ਪਹਿਲਾਂ ਅਤੇ ਸੁਧਾਰਾਂ ਤੋਂ ਬਾਅਦ ਦੇ ਟੈਕਸਾਂ ਨੂੰ ਦਰਸਾਉਂਦੇ ਹਨ। ਪਿਛਲੇ ਕੁਝ ਸਾਲਾਂ ਵਿੱਚ 25 ਕਰੋੜ ਲੋਕ ਗਰੀਬੀ ਵਿੱਚੋਂ ਬਾਹਰ ਆਏ ਹਨ ਅਤੇ ਇੱਕ ਅਭਿਲਾਸ਼ੀ ਨਵਾਂ ਮੱਧ ਵਰਗ ਬਣਿਆ ਏ। ਇਸ ਤੋਂ ਇਲਾਵਾ ਅਸੀਂ ਵੱਡੇ ਆਮਦਨ ਕਰ ਕਟੌਤੀਆਂ ਨਾਲ ਆਪਣੇ ਮੱਧ ਵਰਗ ਦੇ ਹੱਥ ਵੀ ਮਜ਼ਬੂਤ ਕੀਤੇ ਹਨ, ਜੋ 12 ਲੱਖ ਰੁਪਏ ਦੀ ਸਾਲਾਨਾ ਆਮਦਨ ਤੱਕ ਜ਼ੀਰੋ ਟੈਕਸ ਨੂੰ ਯਕੀਨੀ ਬਣਾਉਂਦੇ ਹਨ। ਜੇਕਰ ਅਸੀਂ ਆਮਦਨ ਕਰ ਵਿੱਚ ਕਟੌਤੀਆਂ ਅਤੇ ਅਗਲੀ ਪੀੜ੍ਹੀ ਦੇ GST ਸੁਧਾਰਾਂ ਨੂੰ ਜੋੜਦੇ ਹਾਂ, ਤਾਂ ਇਸ ਨਾਲ ਲੋਕਾਂ ਨੂੰ ਲਗਭਗ 2.5 ਲੱਖ ਕਰੋੜ ਰੁਪਏ ਦੀ ਬਚਤ ਹੋਵੇਗੀ।
ਤੁਹਾਡੇ ਘਰੇਲੂ ਖਰਚੇ ਘਟ ਜਾਣਗੇ ਅਤੇ ਘਰ ਬਣਾਉਣਾ, ਵਾਹਨ ਖਰੀਦਣਾ, ਉਪਕਰਨ ਖਰੀਦਣਾ, ਬਾਹਰ ਭੋਜਨ ਖਾਣਾ ਜਾਂ ਪਰਿਵਾਰਕ ਛੁੱਟੀਆਂ ਦੀ ਯੋਜਨਾ ਬਣਾਉਣ ਵਰਗੀਆਂ ਇੱਛਾਵਾਂ ਨੂੰ ਪੂਰਾ ਕਰਨਾ ਸੌਖਾ ਹੋ ਜਾਵੇਗਾ। ਸਾਡੇ ਦੇਸ਼ ਦੀ GST ਯਾਤਰਾ 2017 ਵਿੱਚ ਸ਼ੁਰੂ ਹੋਈ ਸੀ, ਜੋ ਸਾਡੇ ਨਾਗਰਿਕਾਂ ਅਤੇ ਕਾਰੋਬਾਰਾਂ ਨੂੰ ਕਈ ਟੈਕਸਾਂ ਦੇ ਜਾਲ ਤੋਂ ਮੁਕਤ ਕਰਨ ਵਿੱਚ ਇੱਕ ਅਹਿਮ ਮੋੜ ਸਾਬਤ ਹੋਈ ਸੀ। GST ਨੇ ਦੇਸ਼ ਨੂੰ ਆਰਥਿਕ ਤੌਰ ਤੇ ਇਕਜੁੱਟ ਕੀਤਾ। ਇੱਕ ਰਾਸ਼ਟਰ ਇੱਕ ਟੈਕਸ ਨੇ ਇਕਸਾਰਤਾ ਅਤੇ ਰਾਹਤ ਦਿੱਤੀ ਏ। GST council ਨੇ ਕੇਂਦਰ ਅਤੇ ਸੂਬਿਆਂ ਦੋਵਾਂ ਦੀ ਸਰਗਰਮ ਭਾਗੀਦਾਰੀ ਨਾਲ ਕਈ ਲੋਕ ਪੱਖੀ ਫੈਸਲੇ ਲਏ ਨੇ। ਹੁਣ ਇਹ ਨਵੇਂ ਸੁਧਾਰ ਸਾਨੂੰ ਹੋਰ ਅੱਗੇ ਲੈ ਜਾਣਗੇ, ਪ੍ਰਣਾਲੀ ਨੂੰ ਸੁਖਾਲਾ ਬਣਾਉਣਗੇ, ਵਿਆਜ ਦਰਾਂ ਘਟਾਉਣਗੇ ਅਤੇ ਲੋਕਾਂ ਦੇ ਹੱਥਾਂ ਵਿੱਚ ਵਧੇਰੇ ਬਚਤ ਹੋਵੇਗੀ। ਸਾਡੇ ਲਘੂ ਉਦਯੋਗਾਂ, ਦੁਕਾਨਦਾਰਾਂ, ਵਪਾਰੀਆਂ, ਉੱਦਮੀਆਂ ਅਤੇ MSME ਲਈ ਵੀ ਕਾਰੋਬਾਰ ਕਰਨ ਦੀ ਸੌਖ ਅਤੇ ਪਾਲਣਾ ਦੀ ਸੌਖ ਵਧੇਗੀ। ਘੱਟ ਟੈਕਸ, ਘੱਟ ਕੀਮਤਾਂ ਅਤੇ ਸੁਖਾਲੇ ਨਿਯਮਾਂ ਦਾ ਮਤਲਬ ਏ ਬਿਹਤਰ ਵਿਕਰੀ, ਘੱਟ ਪਾਲਣਾ ਬੋਝ ਅਤੇ ਮੌਕਿਆਂ ਵਿੱਚ ਵਾਧਾ, ਖਾਸਕਰ MSME ਖੇਤਰ ਵਿੱਚ। ਸਾਡਾ ਸਾਂਝਾ ਟੀਚਾ 2047 ਤੱਕ ਵਿਕਸਿਤ ਭਾਰਤ ਦੀ ਸਿਰਜਣਾ ਏ। ਇਸ ਨੂੰ ਹਾਸਲ ਕਰਨ ਲਈ ਆਤਮ ਨਿਰਭਰਤਾ ਦੇ ਰਾਹ ਤੇ ਚੱਲਣਾ ਲਾਜ਼ਮੀ ਹੈ। ਇਹ ਸੁਧਾਰ ਸਾਡੇ ਸਥਾਨਕ ਨਿਰਮਾਣ ਆਧਾਰ ਨੂੰ ਮਜ਼ਬੂਤ ਕਰਦੇ ਹਨ ਅਤੇ ਆਤਮ ਨਿਰਭਰ ਭਾਰਤ ਲਈ ਰਾਹ ਪੱਧਰਾ ਕਰਦੇ ਹਨ। ਇਸ ਨਾਲ ਜੁੜੇ ਇਸ ਤਿਉਹਾਰੀ ਸੀਜ਼ਨ ਵਿੱਚ ਆਓ ਅਸੀਂ ਭਾਰਤ ਵਿੱਚ ਬਣੇ ਉਤਪਾਦਾਂ ਦਾ ਸਾਥ ਦੇਣ ਦਾ ਵੀ ਪ੍ਰਣ ਕਰੀਏ। ਇਸ ਦਾ ਮਤਲਬ ਏ ਕਿ ਸਵਦੇਸ਼ੀ ਉਤਪਾਦ ਖਰੀਦਣੇ ਜੋ ਭਾਰਤੀਆਂ ਦੀ ਸਖਤ ਮਿਹਨਤ ਅਤੇ ਖੂਨ ਪਸੀਨੇ ਨਾਲ ਬਣੇ ਹੁੰਦੇ ਹਨ, ਭਾਵੇਂ ਉਹਨਾਂ ਨੂੰ ਬਣਾਉਣ ਵਾਲੀ ਕੋਈ ਵੀ ਕੰਪਨੀ ਜਾਂ ਬ੍ਰਾਂਡ ਹੋਵੇ। ਹਰ ਵਾਰ ਜਦੋਂ ਤੁਸੀਂ ਸਾਡੇ ਆਪਣੇ ਕਾਰੀਗਰਾਂ, ਕਾਮਿਆਂ ਅਤੇ ਉਦਯੋਗਾਂ ਵੱਲੋਂ ਬਣਾਇਆ ਉਤਪਾਦ ਖਰੀਦਦੇ ਹੋ, ਤਾਂ ਤੁਸੀਂ ਬਹੁਤ ਸਾਰੇ ਪਰਿਵਾਰਾਂ ਨੂੰ ਆਪਣੀ ਰੋਜ਼ੀ ਰੋਟੀ ਕਮਾਉਣ ਵਿੱਚ ਮਦਦ ਅਤੇ ਸਾਡੇ ਨੌਜਵਾਨਾਂ ਲਈ ਨੌਕਰੀ ਦੇ ਮੌਕੇ ਪੈਦਾ ਕਰ ਰਹੇ ਹੋਵੋਗੇ। ਮੈਂ ਆਪਣੇ ਦੁਕਾਨਦਾਰਾਂ ਅਤੇ ਵਪਾਰੀਆਂ ਨੂੰ ਅਪੀਲ ਕਰਦਾ ਹਾਂ ਕਿ ਉਹ ਅਜਿਹੇ ਉਤਪਾਦ ਵੇਚਣ ਜੋ ਭਾਰਤ ਵਿੱਚ ਬਣੇ ਹੋਣ। ਆਓ ਮਾਣ ਨਾਲ ਕਹੀਏ, ਜੋ ਅਸੀਂ ਖਰੀਦਦੇ ਹਾਂ ਉਹ ਸਵਦੇਸ਼ੀ ਹੈ। ਆਓ ਮਾਣ ਨਾਲ ਕਹੀਏ, ਜੋ ਅਸੀਂ ਵੇਚਦੇ ਹਾਂ ਉਹ ਸਵਦੇਸ਼ੀ ਹੈ।
ਮੈਂ ਸੂਬਾ ਸਰਕਾਰਾਂ ਨੂੰ ਉਦਯੋਗ, ਨਿਰਮਾਣ ਅਤੇ ਨਿਵੇਸ਼ ਮਾਹੌਲ ਵਿੱਚ ਸੁਧਾਰ ਨੂੰ ਹੁਲਾਰਾ ਦੇਣ ਦੀ ਵੀ ਅਪੀਲ ਕਰਦਾ ਹਾਂ। ਇੱਕ ਵਾਰ ਫਿਰ ਮੈਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਨਰਾਤਿਆਂ ਦੀਆਂ ਤਹਿ ਦਿਲੋਂ ਸ਼ੁਭ ਕਾਮਨਾਵਾਂ ਦਿੰਦਾ ਹਾਂ ਅਤੇ GST ਬਚਤ ਉਤਸਵ ਰਾਹੀਂ ਖੁਸ਼ੀ ਅਤੇ ਬਚਤ ਨਾਲ ਭਰਪੂਰ ਸੀਜ਼ਨ ਦੀ ਕਾਮਨਾ ਕਰਦਾ ਹਾਂ। ਮੈਂ ਕਾਮਨਾ ਕਰਦਾ ਹਾਂ ਕਿ ਇਹ ਸੁਧਾਰ ਹਰ ਭਾਰਤੀ ਪਰਿਵਾਰ ਲਈ ਵਧੇਰੇ ਖੁਸ਼ਹਾਲੀ ਲੈ ਕੇ ਆਉਣ।